ਦੋਸਤੋ, ਪੰਜਾਬ ਵਿੱਚ ਨੱਬੇਵੇਂ ਦਹਾਕੇ ਦਾ ਉਹ ਦੌਰ ਜਦੋਂ ਖਾੜਕੂਵਾਦ ਆਪਣੇ ਅੰਤਲੇ ਸਮੇਂ ਵਿੱਚ ਸੀ, ਪਰ ਖਾੜਕੂਵਾਦ ਦੇ ਖਾਤਮੇ ਦੇ ਨਾਲ ਹੀ ਪੰਜਾਬ ਵਿੱਚ ਇੱਕ ਹੋਰ ਬੜਾ ਹੀ ਭਿਆਨਕ ਅਤੇ ਖਤਰਨਾਕ ਦੌਰ ਸ਼ੁਰੂ ਹੋਇਆ, ਜਿਸ ਵਕਤ ਪੰਜਾਬ ਵਿੱਚ ਕੁਝ ਅਚਾਨਕ ਅਜਿਹੇ ਗੈਂਗ ਸਰਗਰਮ ਹੋ ਗਏ ਜਿਨ੍ਹਾਂ ਨੇ ਪੂਰੇ ਪੰਜਾਬ ਦੇ ਵਿੱਚ ਹੀ ਬੜੀ ਵੱਡੀ ਤਬਾਹੀ ਮਚਾਈ। ਪੰਜਾਬ ਦਾ ਹਰ ਇੱਕ ਵਸਿੰਦਾ ਦਹਿਸ਼ਤ ਦੇ ਸਾਏ ਹੇਠ ਜਿਉਣ ਲਈ ਮਜਬੂਰ ਹੋ ਗਿਆ। ਇਹਨਾਂ ਗੈਂਗਸ ਨੇ ਪੰਜਾਬ ਵਿੱਚ ਸੈਂਕੜੇ ਕਤਲ ਕੀਤੇ, ਔਰਤਾਂ ਦੀਆਂ ਇੱਜ਼ਤਾਂ ਲੁੱਟੀਆਂ, ਬੜੇ ਜ਼ਾਲਮਾਨਾ ਤਰੀਕੇ ਨਾਲ ਆਮ ਲੋਕਾਂ ਨੂੰ ਕੁੱਟਿਆ ਤੇ ਲੁੱਟਿਆ। ਇਹਨਾਂ ਗੈਂਗਸ ਦਾ ਨਾਮ ਸੀ ਕਾਲੇ ਕੱਛਿਆਂ ਵਾਲੇ। ਪੰਜਾਬ ਦਾ ਐਸਾ ਕੋਈ ਕੋਨਾ ਨਹੀਂ ਜਿੱਥੇ ਇਹਨਾਂ ਨੇ ਕੋਈ ਵਾਰਦਾਤ ਨਾ ਕੀਤੀ ਹੋਵੇ। ਲੰਮਾ ਸਮਾਂ ਤਾਂ ਪੰਜਾਬ ਪੁਲਿਸ ਨੂੰ ਵੀ ਇਹ ਸਮਝ ਨਹੀਂ ਸੀ ਲੱਗੀ ਕਿ ਇੰਨੇ ਜ਼ੁਲਮ ਆਖਰ ਕਰ ਕੌਣ ਰਿਹਾ ਹੈ। ਕੁਝ ਵੀ ਸਮਝ ਨਹੀਂ ਸੀ ਆ ਰਿਹਾ ਕਿ ਇਹ ਲੋਕ ਕੌਣ ਹਨ ਜੋ ਬੁਰੀ ਤਰ੍ਹਾਂ ਨਾਲ ਲੋਕਾਂ ਨੂੰ ਮਾਰ ਰਹੇ ਹਨ, ਔਰਤਾਂ ਦੀਆਂ ਇੱਜ਼ਤਾਂ ਲੁੱਟ ਰਹੇ ਹਨ ਅਤੇ ਡਕੈਤੀਆਂ ਕਰ ਰਹੇ ਹਨ। ਕੌਣ ਸਨ ਉਹ ਕਾਲੇ ਕੱਛਿਆਂ ਵਾਲੇ? ਕਿੱਥੋਂ ਆਏ ਸਨ ਇਹ ਭਿਆਨਕ ਦਰਿੰਦੇ? ਅਖੀਰ ਕਿਉਂ ਪੰਦਰਾਂ ਸਾਲਾਂ ਤੱਕ ਇਹਨਾਂ ਦੀ ਦਹਿਸ਼ਤ ਪੰਜਾਬ ਵਿੱਚ ਬਣੀ ਰਹੀ ਤੇ ਇੰਨਾ ਲੰਮਾ ਸਮਾਂ ਇਹ ਪੁਲਿਸ ਦੇ ਹੱਥ ਕਿਉਂ ਨਹੀਂ ਆਏ? ਪੰਜਾਬ ਵਿੱਚ ਕਾਲੇ ਕੱਛਿਆਂ ਵਾਲਿਆਂ ਦੇ ਉਸ ਦੌਰ ਬਾਰੇ ਅੱਜ ਪੂਰੀ ਅਸਲ ਕਹਾਣੀ ਤੁਹਾਡੇ ਨਾਲ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ, ਜਿਸ ਨੂੰ ਸੁਣ ਕੇ ਤੁਹਾਡੀ ਰੂਹ ਕੰਬ ਜਾਵੇਗੀ। ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਕਾਲੇ ਕੱਛਿਆਂ ਵਾਲੇ ਜਿਨ੍ਹਾਂ ਬਾਰੇ ਆਮ ਲੋਕਾਂ ਵਿੱਚ ਇਹ ਧਾਰਨਾ ਬਣੀ ਹੋਈ ਸੀ ਕਿ ਉਹ ਸਰੀਰ ਉੱਤੇ ਸਿਰਫ ਇੱਕ ਕਾਲਾ ਕੱਛਾ ਹੀ ਪਾ ਕੇ ਰੱਖਦੇ ਸਨ, ਜਿਨ੍ਹਾਂ ਨੇ ਬਾਕੀ ਸਾਰੇ ਸਰੀਰ ਅਤੇ ਮੂੰਹ ਉੱਤੇ ਚਿਕਨਾਈ ਵਾਲਾ ਕਾਲਾ ਤੇਲ ਮਲਿਆ ਹੁੰਦਾ ਸੀ। ਇਹ ਕਾਲੇ ਕੱਛਿਆਂ ਵਾਲੇ ਰਾਤ ਨੂੰ ਲੋਕਾਂ ਦੇ ਘਰਾਂ ਵਿੱਚ ਆਉਂਦੇ ਤੇ ਸਾਰੇ ਪਰਿਵਾਰ ਨੂੰ ਬੜੇ ਬੇਰਹਿਮ ਤਰੀਕੇ ਦੇ ਨਾਲ ਮਾਰ ਕੇ, ਔਰਤਾਂ ਦੀਆਂ ਇੱਜ਼ਤਾਂ ਲੁੱਟ ਕੇ ਤੇ ਫਿਰ ਸਾਰੇ ਘਰ ਦਾ ਸਫਾਇਆ ਕਰਕੇ ਚਲੇ ਜਾਂਦੇ ਸਨ। ਦੋਸਤੋ, ਜੇਕਰ ਇਹਨਾਂ ਦੀ ਸ਼ੁਰੂਆਤ ਤੋਂ ਲੈ ਕੇ ਗੱਲ ਕਰੀਏ ਤਾਂ ਜਿਸ ਵੇਲੇ ਪੰਜਾਬ ਵਿੱਚ ਨੱਬੇ ਇਕਾਨਵੇਂ ਦਾ ਸਾਲ ਚੱਲ ਰਿਹਾ ਸੀ ਤਾਂ ਉਸ ਵਕਤ ਕੁਝ ਗੈਂਗਸ ਪੰਜਾਬ ਦੇ ਵਿੱਚ ਅਚਾਨਕ ਐਕਟਿਵ ਹੋਏ, ਜਿਨ੍ਹਾਂ ਨੇ ਰਾਤ ਨੂੰ ਘਰਾਂ ਵਿੱਚ ਵੜ ਕੇ ਲੋਕਾਂ ਨੂੰ ਮਾਰਨਾ ਤੇ ਲੁੱਟਣਾ ਸ਼ੁਰੂ ਕਰ ਦਿੱਤਾ। ਪਹਿਲਾਂ ਤਾਂ ਕੁਝ ਲੋਕਾਂ ਵੱਲੋਂ ਇਸ ਦਾ ਸ਼ੱਕ ਖਾੜਕੂਆਂ ਉੱਤੇ ਕੀਤਾ ਗਿਆ, ਪਰ ਖਾੜਕੂਵਾਦ ਖਤਮ ਹੁੰਦੇ ਸਾਰ ਹੀ ਇਹ ਵਾਰਦਾਤਾਂ ਹੋਰ ਵੀ ਜ਼ਿਆਦਾ ਵੱਧ ਗਈਆਂ। ਪਰ ਇੰਨੀਆਂ ਸਾਰੀਆਂ ਵਾਰਦਾਤਾਂ ਵਿੱਚ ਇੱਕ ਗੱਲ ਜ਼ਰੂਰ ਸਾਂਝੀ ਹੁੰਦੀ ਸੀ ਕਿ ਇਹ ਵਾਰਦਾਤਾਂ ਅਕਸਰ ਪਿੰਡਾਂ ਵਿੱਚ ਉਹਨਾਂ ਘਰਾਂ ਵਿੱਚ ਹੁੰਦੀਆਂ ਸਨ ਜੋ ਘਰ ਪਿੰਡ ਦੇ ਬਾਹਰ-ਬਾਹਰ ਹਵੇਲੀਆਂ ਜਾਂ ਢਾਣੀਆਂ ਵਿੱਚ ਬਣੇ ਹੁੰਦੇ ਸਨ। ਉਹਨਾਂ ਘਰਾਂ ਵਿੱਚ ਇਹ ਵਾਰਦਾਤਾਂ ਜ਼ਿਆਦਾ ਹੁੰਦੀਆਂ ਸਨ, ਕਿਉਂਕਿ ਖੇਤਾਂ ਵਿੱਚ ਘਰ ਹੋਣ ਕਰਕੇ ਜੇਕਰ ਕੋਈ ਪਰਿਵਾਰਕ ਮੈਂਬਰ ਭੱਜਣ ਜਾਂ ਫਿਰ ਰੌਲਾ ਪਾਉਣ ਦੀ ਕੋਸ਼ਿਸ਼ ਵੀ ਕਰਦਾ ਤਾਂ ਕਿਸੇ ਨੂੰ ਵੀ ਉਸ ਦੀ ਆਵਾਜ਼ ਜਦੋਂ ਤੱਕ ਸੁਣਾਈ ਦਿੰਦੀ ਸੀ, ਇੰਨੇ ਨੂੰ ਉਸ ਦਾ ਕਤਲ ਕਰ ਦਿੱਤਾ ਜਾਂਦਾ ਸੀ।
ਉਸ ਵਕਤ ਪੰਜਾਬ ਵਿੱਚ ਨੌਬਤ ਇੱਥੋਂ ਤੱਕ ਆ ਗਈ ਸੀ ਕਿ ਹਰ ਰਾਤ ਕਿਸੇ ਨਾ ਕਿਸੇ ਪਿੰਡ ਵਿੱਚ ਇੱਕ ਅੱਧੀ ਵਾਰਦਾਤ ਤਾਂ ਜ਼ਰੂਰ ਕਾਲੇ ਕੱਛਿਆਂ ਵਾਲਿਆਂ ਵੱਲੋਂ ਕੀਤੀ ਜਾਂਦੀ ਸੀ। ਕਾਲੇ ਕੱਛਿਆਂ ਵਾਲੇ ਗੈਂਗ ਦੀ ਸ਼ੁਰੂ ਤੋਂ ਲੈ ਕੇ ਜਾਂਚ ਪੜਤਾਲ ਕਰਨ ਵਾਲੇ ਪੰਜਾਬ ਪੁਲਿਸ ਦੇ ਐਸ ਪੀ ਡੀ ਰਹੇ ਗੁਰਪ੍ਰੀਤ ਸਿੰਘ ਤੂਰ ਦੇ ਮੁਤਾਬਕ, ਜਦੋਂ ਪੰਜਾਬ ਵਿੱਚ ਲਗਾਤਾਰ ਵਾਰਦਾਤਾਂ ਹੋ ਰਹੀਆਂ ਸਨ ਤਾਂ ਇੱਕ ਦਿਨ ਅਚਾਨਕ ਕਾਲੇ ਕੱਛਿਆਂ ਵਾਲਿਆਂ ਦਾ ਗੈਂਗ ਲੁਧਿਆਣੇ ਦੇ ਨੇੜਲੇ ਇਲਾਕੇ ਵਿੱਚ ਵਾਰਦਾਤ ਅਤੇ ਲੁੱਟ-ਖੋਹ ਕਰਨ ਜਾਂਦਾ, ਪਰ ਕਿਸੇ ਕਾਰਨ ਘਰ ਦੇ ਕਿਸੇ ਮੈਂਬਰ ਨੂੰ ਇਸ ਦਾ ਪਤਾ ਚੱਲ ਜਾਂਦਾ ਤੇ ਉਹ ਵੀ ਅੱਗੋਂ ਫਾਇਰ ਕਰਦਾ, ਜਿਸ ਵਿੱਚ ਇੱਕ ਗੈਂਗ ਦੇ ਮੈਂਬਰ ਦੀ ਮੌਤ ਹੋ ਜਾਂਦੀ ਹੈ। ਇਹ ਪਹਿਲਾ ਕਲੂ ਸੀ ਜੋ ਪੰਜਾਬ ਪੁਲਿਸ ਨੂੰ ਉੱਨੀ ਸੌ ਤਰਾਨਵੇਂ ਦੇ ਵਿੱਚ ਪਹਿਲੀ ਵਾਰ ਮਿਲਿਆ ਸੀ। ਕਾਲੇ ਕੱਛਿਆਂ ਵਾਲੇ ਉਸ ਮਰੇ ਹੋਏ ਵਿਅਕਤੀ ਦੀ ਜਦ ਜਾਂਚ ਪੜਤਾਲ ਕੀਤੀ ਜਾਂਦੀ ਹੈ ਤਾਂ ਇਹ ਪਤਾ ਚੱਲਦਾ ਹੈ ਕਿ ਉਹ ਰਾਜਸਥਾਨ ਤੋਂ ਆਏ ਇੱਕ ਬੌਰੀਆ ਸਮਾਜ ਦਾ ਮੈਂਬਰ ਹੈ, ਜਿਨ੍ਹਾਂ ਪਹਿਲਾਂ ਰਾਜਸਥਾਨ ਵਿੱਚ ਵਾਰਦਾਤਾਂ ਕੀਤੀਆਂ, ਫਿਰ ਉਹ ਦਿੱਲੀ ਚਲੇ ਗਏ। ਉੱਥੇ ਉਹ ਟਰੱਕਾਂ ਦੇ ਡਰਾਈਵਰ ਬਣ ਗਏ ਤੇ ਛੋਟੀਆਂ-ਮੋਟੀਆਂ ਵਾਰਦਾਤਾਂ ਦਿੱਲੀ ਵਿੱਚ ਕੀਤੀਆਂ। ਦਿੱਲੀ ਵਿੱਚ ਜਦ ਪੁਲਿਸ ਉਹਨਾਂ ਦੀ ਭਾਲ ਕਰਨ ਲੱਗੀ ਤਾਂ ਉਹ ਪੰਜਾਬ ਆ ਗਏ। ਪੰਜਾਬ ਆ ਕੇ ਉਹਨਾਂ ਸ਼ਹਿਰਾਂ ਵਿੱਚ ਝੁੱਗੀਆਂ ਝੌਂਪੜੀਆਂ ਵਿੱਚ ਰਹਿਣਾ ਸ਼ੁਰੂ ਕਰ ਦਿੱਤਾ। ਪਹਿਲਾਂ ਦਿਨੇ ਜਾ ਕੇ ਉਹ ਪਿੰਡਾਂ ਵਿੱਚ ਅਜਿਹਾ ਘਰ ਸਿਲੈਕਟ ਕਰ ਆਉਂਦੇ ਸਨ ਜਿੱਥੇ ਉਹਨਾਂ ਰਾਤ ਨੂੰ ਵਾਰਦਾਤ ਕਰਨੀ ਹੁੰਦੀ ਸੀ ਤੇ ਫਿਰ ਰਾਤ ਨੂੰ ਉਵੇਂ ਹੀ ਕਾਲੇ ਕੱਛੇ ਪਾ ਕੇ ਉਸ ਘਰ ਪਹੁੰਚ ਜਾਂਦੇ ਸਨ ਜੋ ਅਕਸਰ ਹੀ ਪੂਰੇ ਪਿੰਡ ਤੋਂ ਥੋੜ੍ਹੀ ਦੂਰ ਖੇਤਾਂ ਵਿੱਚ ਬਣਿਆ ਹੁੰਦਾ। ਇਸ ਗੈਂਗ ਵਿੱਚ ਇੱਕੋ ਪਰਿਵਾਰ ਦੇ ਹੀ ਸਾਰੇ ਮੈਂਬਰ ਸਨ, ਕੁਝ ਉਹਨਾਂ ਦੇ ਰਿਸ਼ਤੇਦਾਰ ਸਨ, ਪਰ ਇਹ ਤਾਂ ਸੀ ਉਹ ਬੌਰੀਆ ਗਰੁੱਪ ਜੋ ਰਾਜਸਥਾਨ ਤੋਂ ਆਇਆ ਸੀ। ਇਸ ਤੋਂ ਬਿਨਾਂ ਵੀ ਪੰਜਾਬ ਵਿੱਚ ਬਹੁਤ ਸਾਰੇ ਗਰੋਹ ਐਕਟਿਵ ਸਨ। ਇਸ ਗਰੋਹ ਤੋਂ ਇਲਾਵਾ ਪੰਜਾਬ ਵਿੱਚ ਕਾਲੇ ਕੱਛੇ ਵਾਲਿਆਂ ਦੇ ਰੂਪ ਵਿੱਚ ਇੱਕ ਬੰਗਾਲੀਆਂ ਦਾ ਗਰੁੱਪ ਸੀ, ਜਿਨ੍ਹਾਂ ਯੂਪੀ, ਹਰਿਆਣਾ, ਦਿੱਲੀ ਕਈ ਥਾਈਂ ਵਾਰਦਾਤਾਂ ਕੀਤੀਆਂ ਤੇ ਫਿਰ ਪੰਜਾਬ ਆ ਗਏ। ਇਹ ਗਰੁੱਪ ਵੀ ਝੁੱਗੀਆਂ ਝੌਂਪੜੀਆਂ ਵਿੱਚ ਰਹਿੰਦਾ। ਇਹ ਰਹਿੰਦੇ ਤਾਂ ਕਿਸੇ ਹੋਰ ਸ਼ਹਿਰ ਹੁੰਦੇ ਸਨ, ਪਰ ਵਾਰਦਾਤ ਕਿਸੇ ਹੋਰ ਦੂਰ ਸ਼ਹਿਰ ਵਿੱਚ ਜਾ ਕੇ ਕਰਦੇ ਸਨ। ਤੀਜਾ ਪੰਜਾਬ ਦੇ ਵਿੱਚ ਜਿਹੜਾ ਕਾਲੇ ਕੱਛੇ ਵਾਲਿਆਂ ਦਾ ਗਰੋਹ ਸਤਰਕ ਸੀ, ਉਹ ਸੀ ਸ਼ਹਿਮਾਰ, ਜੋ ਕਿ ਦਿਨੇ ਪਿੰਡਾਂ ਵਿੱਚ ਖੇਡਾਂ ਵਿਖਾਉਣ ਆਉਂਦੇ ਸਨ, ਜਿਵੇਂ ਕੋਈ ਤਮਾਸ਼ਾ ਕਰਦੇ ਹੁੰਦੇ ਸਨ, ਤੇ ਦਿਨੇ ਹੀ ਘਰ ਵੇਖ ਕੇ ਰਾਤ ਨੂੰ ਉਸ ਨੂੰ ਲੁੱਟਣ ਆਣ ਪੈਂਦੇ ਸਨ। ਇਹ ਗਰੁੱਪ ਸਭ ਤੋਂ ਵੱਧ ਖਤਰਨਾਕ ਸੀ, ਜਿਸ ਨੇ ਜਿੱਥੇ ਵੀ ਕੋਈ ਵਾਰਦਾਤ ਕੀਤੀ ਉੱਥੇ ਹੀ ਪੂਰੇ ਦੇ ਪੂਰੇ ਪਰਿਵਾਰ ਨੂੰ ਬੜੇ ਜ਼ਾਲਮਾਨਾ ਤਰੀਕੇ ਨਾਲ ਮਾਰ ਦਿੱਤਾ। ਇਸ ਤੋਂ ਇਲਾਵਾ ਇੱਕ ਪਾਰਦੀਆਂ ਦਾ ਗਰੁੱਪ ਸੀ। ਇੱਕ ਗਰੁੱਪ ਨੂੰ ਕਲੰਦਰ ਕਹਿੰਦੇ ਸਨ। ਇੱਥੇ ਤੁਹਾਨੂੰ ਦੱਸ ਦਈਏ ਕਿ ਇਹ ਪੰਜ ਗਰੋਹ ਨਹੀਂ ਸਨ, ਬਲਕਿ ਇਹਨਾਂ ਪੰਜਾਂ ਦੇ ਅਗਾਂਹ ਕਈ ਕਈ ਗੈਂਗ ਬਣੇ ਹੁੰਦੇ ਸਨ। ਇਹਨਾਂ ਪੰਜ ਕੈਟਾਗਰੀਆਂ ਵਿੱਚ ਤਾਂ ਇਹਨਾਂ ਨੂੰ ਸਿਰਫ ਪੁਲਿਸ ਵੱਲੋਂ ਵੰਡਿਆ ਗਿਆ ਸੀ। ਪਰ ਸਭ ਤੋਂ ਵੱਡੀ ਗੱਲ ਇਹ ਸੀ ਕਿ ਇਹ ਸਾਰੇ ਦੇ ਸਾਰੇ ਸੰਘਣੀਆਂ ਝੁੱਗੀਆਂ ਵਾਲੇ ਇਲਾਕੇ ਵਿੱਚ ਰਹਿੰਦੇ ਸਨ, ਜਿੱਥੇ ਕਿਸੇ ਨੂੰ ਇਹਨਾਂ ਦੀ ਪਛਾਣ ਕਰਨੀ ਵੀ ਬੜੀ ਔਖੀ ਹੋ ਜਾਂਦੀ ਸੀ।
ਕਈ ਗਰੋਹ ਅਜਿਹੇ ਵੀ ਸਨ ਜੋ ਦਿਨੇ ਪਿੰਡਾਂ ਵਿੱਚ ਰੂੜੀਆਂ ਤੋਂ ਕੱਚ ਆਦਿ ਚੁਗਣ ਆਉਂਦੇ ਸਨ ਤੇ ਦਿਨੇ ਘਰ ਦੀ ਪੂਰੀ ਨਿਸ਼ਾਨਦੇਹੀ ਕਰਕੇ ਕਿ ਘਰ ਕਿਹੋ ਜਿਹਾ ਹੈ, ਕਿੰਨੇ ਪੈਸੇ ਵਾਲਾ ਹੈ, ਘਰ ਵਿੱਚ ਕਿੰਨੇ ਮਰਦ ਮੈਂਬਰ ਹਨ, ਸਭ ਕੁਝ ਜਾਂਚ ਪੜਤਾਲ ਕਰਕੇ ਫਿਰ ਰਾਤ ਨੂੰ ਵਾਰਦਾਤ ਕਰਦੇ ਸਨ। ਕੁਝ ਕੁ ਮੰਗਤਿਆਂ ਦੇ ਰੂਪ ਵਿੱਚ ਘਰਾਂ ਚੋਂ ਮੰਗਣ ਆਉਂਦੇ ਸਨ। ਹਰੇਕ ਗਰੁੱਪ ਵਿੱਚ ਘੱਟ ਤੋਂ ਘੱਟ ਦਸ ਤੋਂ ਬਾਰਾਂ ਬੰਦੇ ਮੌਜੂਦ ਹੁੰਦੇ ਸਨ। ਪਹਿਲਾਂ ਪਹਿਲ ਇਹਨਾਂ ਕੋਲ ਕੋਈ ਬਾਹਲੇ ਵੱਡੇ ਹਥਿਆਰ ਨਹੀਂ ਸਨ। ਕਿਸੇ ਕੋਲ ਕੋਈ ਰਾਡ ਹੁੰਦੀ, ਕਿਸੇ ਕੋਲ ਕੋਈ ਲੱਕੜ ਦਾ ਟੰਬਾ ਹੁੰਦਾ। ਉਸ ਵਕਤ ਪੰਜਾਬ ਦੇ ਲੋਕ ਜ਼ਿਆਦਾਤਰ ਘਰਾਂ ਦੇ ਬਾਹਰ ਵਿਹੜੇ ਵਿੱਚ ਸੌਂਦੇ ਸਨ ਤੇ ਇਹਨਾਂ ਕਾਲੇ ਕੱਛਿਆਂ ਵਾਲਿਆਂ ਵੱਲੋਂ ਸੁੱਤੇ ਪਏ ਪਰਿਵਾਰ ਉੱਤੇ ਹੀ ਧਾਵਾ ਬੋਲ ਦਿੱਤਾ ਜਾਂਦਾ ਸੀ। ਜ਼ਿਆਦਾਤਰ ਵਾਰ ਇਹ ਲੋਕਾਂ ਦੇ ਸਿਰਾਂ ਉੱਪਰ ਕਰਦੇ ਸਨ ਤਾਂ ਜੋ ਜਲਦੀ ਮੌਤ ਹੋ ਸਕੇ। ਪਰ ਤੜਕੇ ਜਦੋਂ ਪੂਰਾ ਪਿੰਡ ਅਤੇ ਪੁਲਿਸ ਪੂਰੇ ਘਰ ਵਿੱਚ ਪਰ ਤੜਕੇ ਜਦੋਂ ਪੂਰਾ ਪਿੰਡ ਅਤੇ ਪੁਲਿਸ ਪੂਰੇ ਘਰ ਨੂੰ ਹੀ ਲਹੂ ਵਿੱਚ ਡੁੱਬਿਆ ਦੇਖਦੀ ਸੀ ਤਾਂ ਲੋਕਾਂ ਦੀਆਂ ਧਾਹਾਂ ਨਿਕਲ ਜਾਂਦੀਆਂ ਸਨ। ਇਹਨਾਂ ਗੈਂਗ ਇਹ ਗੈਂਗ ਜ਼ਿਆਦਾਤਰ ਪੰਜਾਬ ਵਿੱਚ ਅਪ੍ਰੈਲ ਅਤੇ ਅਕਤੂਬਰ ਨਵੰਬਰ ਦੇ ਮਹੀਨੇ ਵਿੱਚ ਸਭ ਤੋਂ ਵੱਧ ਵਾਰਦਾਤਾਂ ਕਰਦੇ ਸਨ, ਕਿਉਂਕਿ ਇਹਨਾਂ ਮਹੀਨਿਆਂ ਵਿੱਚ ਹੀ ਪੰਜਾਬ ਵਿੱਚ ਕਣਕ ਅਤੇ ਝੋਨੇ ਦੀ ਫਸਲ। ਇਹ ਗੈਂਗ ਜ਼ਿਆਦਾਤਰ ਪੰਜਾਬ ਵਿੱਚ ਅਪ੍ਰੈਲ ਅਤੇ ਅਕਤੂਬਰ ਨਵੰਬਰ ਦੇ ਮਹੀਨੇ ਵਿੱਚ ਸਭ ਤੋਂ ਵੱਧ ਵਾਰਦਾਤਾਂ ਕਰਦੇ ਸਨ, ਕਿਉਂਕਿ ਇਹਨਾਂ ਮਹੀਨਿਆਂ ਵਿੱਚ ਹੀ ਪੰਜਾਬ ਵਿੱਚ ਕਣਕ ਅਤੇ ਝੋਨੇ ਦੀ ਫਸਲ ਪੱਕ ਕੇ ਮੰਡੀਆਂ ਵਿੱਚ ਵਿਕਦੀ ਸੀ ਤੇ ਬੈਂਕਾਂ ਘੱਟ ਹੋਣ ਕਾਰਨ ਲੋਕ ਫਸਲ ਦੇ ਸਾਰੇ ਪੈਸੇ ਘਰਾਂ ਵਿੱਚ ਸੰਭਾਲ ਕੇ ਰੱਖਦੇ ਸਨ। ਕਾਲੇ ਕੱਛਿਆਂ ਵਾਲੇ ਇਹ ਗੈਂਗ ਪੰਜਾਬ ਦੇ ਵਿੱਚ ਨੱਬੇ ਇਕਾਨਵੇਂ ਤੋਂ ਲੈ ਕੇ ਦੋ ਹਜ਼ਾਰ ਪੰਜ ਤੱਕ ਕਰੀਬ ਪੰਦਰਾਂ ਸਾਲ ਪੰਜਾਬ ਦੇ ਵਿੱਚ ਐਕਟਿਵ ਰਹੇ। ਇਸ ਦੌਰਾਨ ਕਰੋੜਾਂ ਰੁਪਏ ਪੰਜਾਬ ਦੇ ਵਿੱਚੋਂ ਇਹਨਾਂ ਨੇ ਲੁੱਟੇ। ਤਿੰਨ ਸੌ ਤੋਂ ਵੱਧ ਪੰਜਾਬੀਆਂ ਦਾ ਇਹਨਾਂ ਵਾਰਦਾਤਾਂ ਵਿੱਚ ਕਤਲ ਹੋਇਆ। ਬਹੁਤ ਸਾਰੇ ਜਬਰ ਜਨਾਹ ਪੰਜਾਬੀ ਔਰਤਾਂ ਦੇ ਨਾਲ ਹੋਏ। ਸਰਕਾਰੀ ਰਿਕਾਰਡ ਮੁਤਾਬਕ ਨੱਬੇ ਤੋਂ ਲੈ ਕੇ ਦੋ ਹਜ਼ਾਰ ਪੰਜ ਤੱਕ ਪੁਲਿਸ ਵੱਲੋਂ ਕਰੀਬ ਤਿੰਨ ਹਜ਼ਾਰ ਇਹਨਾਂ ਝੁੱਗੀਆਂ ਝੌਂਪੜੀਆਂ ਵਾਲਿਆਂ ਨੂੰ ਫੜਿਆ ਗਿਆ ਜੋ ਇਹਨਾਂ ਵਾਰਦਾਤਾਂ ਵਿੱਚ ਸ਼ਾਮਲ ਸਨ। ਹਜ਼ਾਰਾਂ ਪੰਜਾਬ ਦੇ ਅਜਿਹੇ ਲੋਕ ਹਨ ਜਿਨ੍ਹਾਂ ਨੂੰ ਇਹਨਾਂ ਕਾਲੇ ਕੱਛਿਆਂ ਵਾਲਿਆਂ ਵੱਲੋਂ ਉਮਰ ਭਰ ਲਈ ਅਪਾਹਿਜ ਬਣਾ ਦਿੱਤਾ ਗਿਆ। ਲੋਕਾਂ ਨੂੰ ਮਜਬੂਰੀ ਵਿੱਚ ਜੋ ਬਾਹਰ-ਬਾਰ ਖੇਤਾਂ ਵਿੱਚ ਘਰ ਪਾ ਕੇ ਬੈਠੇ ਸਨ, ਕਾਲੇ ਕੱਛੇ ਵਾਲਿਆਂ ਦੀ ਦਹਿਸ਼ਤ ਕਾਰਨ ਮੁੜ ਪਿੰਡ ਵਿੱਚ ਦੁਬਾਰਾ ਥਾਂ ਖਰੀਦ ਕੇ ਨਵੇਂ ਘਰ ਬਣਾਉਣੇ ਪਏ। ਅਖੀਰ ਉੱਤੇ ਜੇਕਰ ਗੱਲ ਕਰੀਏ ਕਿ ਇਹਨਾਂ ਜ਼ਾਲਮਾਂ ਨੂੰ ਕਾਨੂੰਨ ਵੱਲੋਂ ਸਜ਼ਾ ਕੀ ਮਿਲੀ, ਤਾਂ ਸਰਕਾਰੀ ਅੰਕੜਿਆਂ ਮੁਤਾਬਕ ਫੜੇ ਗਏ ਜ਼ਿਆਦਾਤਰ ਕਾਲੇ ਕੱਛੇ ਵਾਲਿਆਂ ਨੂੰ ਉਮਰ ਕੈਦ ਅਤੇ ਮੌਤ ਤੱਕ ਜੇਲ੍ਹ ਦੀਆਂ ਸਜ਼ਾਵਾਂ ਹੋਈਆਂ। ਦੋਸਤੋ, ਜਿਨ੍ਹਾਂ ਲੋਕਾਂ ਨੇ ਇਸ ਸੰਤਾਪ ਨੂੰ ਆਪਣੇ ਪਿੰਡੇ ਉੱਤੇ ਹੰਢਾਇਆ, ਉਹਨਾਂ ਦੇ ਕਾਲਜੇ ਵਿੱਚ ਅੱਜ ਵੀ ਇਸ ਖੂਨੀ ਮੰਜ਼ਰ ਨੂੰ ਯਾਦ ਕਰਕੇ ਪੀੜ ਉੱਠ ਪੈਂਦੀ ਹੈ। ਪਿੰਡਾਂ ਦਾ ਮਾਹੌਲ ਹੀ ਬਦਲ ਗਿਆ ਸੀ। ਸਾਰੀ ਸਾਰੀ ਰਾਤ ਲੋਕ ਪਿੰਡਾਂ ਵਿੱਚ ਪਹਿਰੇ ਲਾ ਕੇ ਪਿੰਡਾਂ ਦੀ ਰਾਖੀ ਕਰਿਆ ਕਰਦੇ ਸਨ। ਸੋ ਦੋਸਤੋ, ਇਹ ਸੀ ਪੰਜਾਬ ਵਿੱਚ ਦਹਿਸ਼ਤ ਫੈਲਾਉਣ ਵਾਲੇ ਕਾਲੇ ਕੱਛੇ ਵਾਲਿਆਂ ਦੀ ਪੂਰੀ ਕਹਾਣੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ।
ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।